ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਆਏ ਹੋਏ ਬਾਹਰ ਤੋਂ ਭੈਣ ਭਰਾਵੋ, ਤਸੱਲੀ ਅੰਦਰ ਤੋਂ ਹੁੰਦੀ ਹੈ ਕਿ ਇਹ ਸਤਸੰਗ ਹੈ ਕਿਹਦਾ। ਤਸੱਲੀ ਜਦੋਂ ਵੀ ਕਰਾਉਣੀ ਹੈ, ਜੇ ਮਿਲਣਾ ਹੈ ਤਾਂ ਆਪਣੇ ਅੰਦਰ ਤੋਂ ਉਸ ਦੇ ਅੱਗੇ ਹਾੜਾ ਕੱਢਣਾ ਪੈਣਾ। ਇੱਕ ਲਿਖਤ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ ਕਿ ਨਾਨਕ ਪਾਤਸ਼ਾਹ ਜੀ ਦਾ ਇੱਕ ਸਵਾਲ ਹੱਲ ਕੀਤਾ। ਰਾਵੀ, ਗੰਗਾ, ਜਮਨਾ, ਸਰਸਵਤੀ, ਇਹ ਚਾਰੇ ਬੈਠੀਆਂ ਤੇ ਸੱਚੇ ਪਾਤਸ਼ਾਹ ਜੀ ਰਾਵੀ ਦੇ ਕੰਢੇ ਗਏ ਆਪਣੇ ਭਗਤਾਂ ਦੇ ਨਾਲ। ਨਾਰਦ ਵੀ ਉੱਥੇ ਸ਼ਬਦੀ ਧਾਰ। ਰਾਵੀ ਨੂੰ ਤਾਂ ਪਤਾ ਸੀ, ਕਿਉਂਕਿ ਰਾਵੀ ਦੇ ਵਿੱਚ ਜਦੋਂ ਅਰਜਨ ਪਾਤਸ਼ਾਹ ਤੱਤੀ ਲੋਅ ਤੇ ਬੈਠੇ ਸੀ ਤੇ ਫਿਰ ਉਹ ਅਰਜਨ ਪਾਤਸ਼ਾਹ ਜੀ ਤੱਤੀ ਲੋਅ ਤੋਂ ਰਾਵੀ ਚਲੇ ਗਏ। ਤੇ ਫਿਰ ਉਹ ਰਾਵੀ ਨੇ ਮੰਗ ਮੰਗੀ ਸੀ ਅਰਜਨ ਪਾਤਸ਼ਾਹ ਤੋਂ ਕਿ ਮੈਂ ਤੇਰੇ ਤੋਂ ਇੱਕ ਫੀਸ ਮੰਗ ਚੱਲੀ ਹਾਂ। ਕਿਹੜੀ ਫੀਸ? ਕਿ ਮੈਨੂੰ ਵੀ ਉਸ ਇੱਕ ਇੱਕ ਓੰਕਾਰ ਨਾਲ ਤਾਂ ਮਿਲਾ। ਉਹਨੇ ਕਿਹਾ ਸੀ ਕਲਯੁਗ ਦੇ ਅੰਤ ਵਿੱਚ ਆਪਣੇ ਭਗਤਾਂ ਦੇ ਨਾਲ ਰਾਵੀ ਦੇ ਕੰਢੇ ਆਏਗਾ। ਰਾਵੀ ਨੂੰ ਪਤਾ ਲੱਗ ਗਿਆ ਕਿ ਭਗਵਾਨ ਮੇਰੇ ਕੰਢੇ ਆਇਆ। ਬਟ ਜਿਹੜਾ ਨਾਰਦ ਸੀ ਉਹ ਥੋੜਾ ਉਹ ਥੋੜਾ ਭੁਲੇਖੇ ਵਿੱਚ ਪੈ ਗਿਆ। ਨਾਰਦ ਥੋੜਾ ਜਿਹਾ ਉਹਨੂੰ ਐਂ ਲੱਗਿਆ, ਨਾਰਦ ਕਹਿੰਦਾ ਰਾਵੀ ਨੂੰ, ਰਾਵੀ ਮੈਂ ਨਹੀਂ ਮੰਨਦੀ ਇਹ ਭਗਵਾਨ ਹੈ, ਇਹ ਤਾਂ ਕੋਈ ਤੱਤਾਂ ਵਾਲਾ ਬੰਦਾ ਹੈ। ਨਾਰਦ ਰਾਵੀ ਨੂੰ ਇਹ ਗੱਲ ਕਹਿੰਦਾ ਹੈ, ਰਾਵੀ ਮੈਂ ਨਹੀਂ ਮੰਨਦੀ ਇਹ ਕੋਈ ਤੱਤਾਂ ਵਾਲਾ ਬੰਦਾ ਹੈ, ਮੰਨੂ ਮੈਂ ਤਾਂ। ਨਾਰਦ ਰਾਵੀ ਨੂੰ ਕਹਿੰਦਾ ਮੰਨੂ ਮੈਂ ਤਾਂ ਜੇ ਇਹ ਆਪਣੇ ਭਗਤਾਂ ਨੂੰ ਅੱਜ ਬੇਰ ਖਵਾਵੇ, ਬੇਰ ਖਵਾਵੇ। ਉਹਨੂੰ ਗੱਲ ਕਿਹੜੀ ਯਾਦ ਆ ਗਈ? ਨਾਨਕ ਪਾਤਸ਼ਾਹ ਦੀ। ਸਿਆਲਕੋਟ ਨਾਨਕ ਪਾਤਸ਼ਾਹ ਜੀ ਨੇ ਇੱਕ ਬੇਰੀ ਦੇ ਹੇਠਾਂ ਇਹ ਬਚਨ ਕੀਤਾ ਸੀ ਕਿ ਜਦੋਂ ਉਹ ਆਇਆ ਆਪਣੇ ਭਗਤਾਂ ਨੂੰ ਬੇਰ ਖਵਾਊਗਾ। ਕਹਿੰਦਾ ਮੈਂ ਮੰਨੂ ਤਾਂ ਜੇ ਇਹ ਇਹ ਉਹ ਮਾਲਕ ਹੋਇਆ ਤਾਂ ਆਪਣੇ ਭਗਤਾਂ ਨੂੰ ਬੇਰ ਖਵਾਊ। ਆਓ ਲਿਖ ਸਾਂਝੀ ਕਰੀਏ ਕਿ ਇੱਕ ਸ਼ੱਕ ਜਿਹੜਾ ਹੁੰਦਾ ਹੈ ਉਹ ਕੀ ਕਹਿੰਦਾ। ਗ੍ਰੰਥ ਨੰਬਰ ਤੇਈ ਦੀ ਲਿਖਤ ਹੈ, ਇਹ ਚੇਤ ਦੀ ਲਿਖਤ ਹੈ, ਇਹ ਚੇਤ ਦਾ ਜਿਹੜਾ ਉਹ ਲਿਖਤ ਆ। ਨਾਰਦ ਕਹਿੰਦਾ ਰਾਵੀ ਨੂੰ, ਨਾਰਦ ਇੱਕ ਸ਼ਬਦੀ ਸ਼ਬਦ ਦੀ ਤਾਰ ਆ ਪਰਮੇਸ਼ਰ ਦੇ ਵੀ। ਨਾਰਦ ਕਹੇ ਰਾਵੀ ਮੇਰੇ ਅੰਦਰ ਕੁਝ ਪੈ ਗਿਆ ਸ਼ੱਕ। ਉਹਨੂੰ ਸ਼ੱਕ ਪੈ ਗਿਆ ਭਾਈ, ਸ਼ੱਕ ਪਿਆ, ਸ਼ੱਕੀ ਹੋ ਕੇ ਦਿਆਂ ਜਨਾਈਆ। ਅੰਦਰ ਤੋਂ ਸ਼ੱਕ ਹੋ, ਸ਼ੱਕ ਮੇਰੇ ਅੰਦਰ ਪੈ ਗਿਆ, ਮੈਂ ਇੱਕ ਗੱਲ ਦੱਸਾਂ ਤੈਨੂੰ ਰਾਵੀ। ਰਾਵੀ ਕਹਿੰਦੀ ਪੁੱਛੋ ਕਿਹੜੀ? ਨਾਰਦ ਕਹਿੰਦਾ ਇਹ ਕੋਈ ਮਾਲਕ ਨਹੀਂ ਹੱਕ, ਇਹ ਮਾਲਕ ਨਹੀਂ, ਇਹ ਮਾਲਕ ਨਹੀਂ ਹੱਕ ਜੋ ਤੱਤਾਂ ਖੇਲ ਖਿਲਾਈਆ। ਮੈਨੂੰ ਦੱਸ ਵਹਿਦ ਉਹ ਯਕ ਜੋ ਨੂਰ ਨਰਾਨਾ ਡਗਮਗਾਈਆ। ਮੈਨੂੰ ਉਹਦੀ ਗੱਲ ਦੱਸ ਉਹ ਭਗਵਾਨ ਦੀ, ਜਿਹੜਾ ਇੱਕ ਭਗਵਾਨ ਆ। ਰਾਵੀ ਅੱਗੇ ਕੀ ਕਹਿੰਦੀ ਆ? ਰਾਵੀ ਕਹਿੰਦੀ ਵੇ ਪੰਡਤਾ ਪਿੱਛੇ ਹਟ, ਤੈਨੂੰ ਦਿਆਂ ਵਿਖਾਈਆ, ਉਹ ਵਸਨਹਾਰਾ ਕਟ ਕਟ, ਉਹ ਜੋਤੀ ਜਾਮਾ ਆਇਆ ਪਲਟ। ਜਿਹੜਾ ਕਟ ਕਟ ਦੇ ਵਿੱਚ ਬੈਠਾ ਪ੍ਰਮਾਤਮਾ, ਉਹਨੂੰ ਕੀ ਕਰਕੇ ਆ ਗਿਆ? ਜੋਤੀ ਜਾਮਾ ਆਇਆ ਪਲਟ, ਪਲਟਾ ਦੀਨ ਦੁਨੀ ਕਰਾਈਆ। ਦੀਨ ਦੁਨੀ ਨੂੰ ਪਲਟਤਾ, ਉਹਨੂੰ ਇਕਵੰਜਾ ਸੌ ਨੂੰ ਆ ਕੇ ਆਪਣਾ ਭਗਤ ਬਣਾਇਆ ਹੈ, ਬਾਕੀ ਦੁਨੀਆ ਨੂੰ ਉਹਨੇ ਪਲਟਤਾ ਪਰਮੇਸ਼ਰ। ਤੇਰੇ ਮੇਰੇ ਖਾਲੀ ਰਹਿ ਜਾਣੇ ਹੱਥ, ਬਿਨ ਉਸ ਦੀ ਕਿਰਪਾ ਤੋਂ ਵਸਤ ਹੱਥ ਨਾ ਕਿਸੇ ਫੜਾਈਆ। ਯਾ ਇਹ ਥੋੜਾ ਧਿਆਨ ਦਿਓ, ਬਿਨ ਉਸ ਦੀ ਕਿਰਪਾ ਤੋਂ ਵਸਤ ਹੱਥ ਨਾ ਕੋਈ ਫੜਾਈਆ, ਕਿਉਂ ਉਹ ਮਾਲਕ ਸਰਬ ਕਲਾ ਸਮਰੱਥ ਸੁਆਮੀ ਤੁਰ ਦਰਗਾਈਆ। ਉਸ ਦੀ ਸਭ ਉਸ ਦੇ ਸਭ ਕੁਛ ਹੱਥ ਕਰਨ ਕਰਨਾ ਕਰਨ ਕਰਾਵਨ ਹਾਰਾ ਇੱਕ ਖਵਾਈਆ। ਮੈਂ ਤੇ ਚਰਨਾਂ ਕਬਲਾਂ ਉੱਤੇ ਗਈ ਢੱਠ, ਮੈਂ ਤਾਂ ਉਹਦੇ ਚਰਨਾਂ ਕਬਲਾਂ ਢੱਠ ਗਈ। ਨਾਰਦ ਨੂੰ ਦੱਸਦੀ ਰਾਵੀ, ਟਹਿ ਟਹਿ ਕੇ ਤੂੜੀ ਖਾ ਕਰ ਮਾਈਆ। ਜੇ ਸੱਚ ਪੁੱਛੇ, ਰਾਵੀ ਨਾਰਦ ਨੂੰ ਕਹਿੰਦੀ, ਜੇ ਸੱਚ ਪੁੱਛੇ ਇਸ ਦੇ ਦਰਸ਼ਨ ਨੂੰ ਤਰਸਦੇ ਅੱਠ ਸੱਠ। ਰਾਵੀ ਨਾਰਦ ਨੂੰ ਕਹਿੰਦੀ ਹੈ ਕਿ ਭਾਈ ਜਿਹੜਾ ਆਇਆ ਹੋਇਆ ਇਹਦੇ ਦਰਸ਼ਨ ਨੂੰ ਤਰਸਦੇ ਕੌਣ? ਅੱਠ ਸੱਠ। ਆ ਵੇਖ ਗੰਗਾ ਗੋਦਾਵਰੀ ਜਮਨਾ ਸਰਸਵਤੀ ਬੈਠੀਆਂ ਝੋਲੀ ਡਾਈ ਆ। ਆ ਵੇਖ ਲਿਆ ਵੀ ਬੈਠੀਆਂ ਇਹਦੇ ਦਰਸ਼ਨ ਨੂੰ ਤਰਸਦੇ, ਨਾਲੇ ਰੋਂਦੀਆਂ ਆਪਣੀਆਂ ਅੱਖ ਹੰਝੂਆਂ ਹਾਰ ਬਣਾਈ ਆ। ਉਹ ਵਿਚਾਰੇ ਬੈਠ ਕੇ ਰੋਂਦੀਆਂ, ਹੰਝੂਆਂ ਦਾ ਹਾਰ ਬਣਾਇਆ। ਕੀ ਕਹਿੰਦੀਆਂ ਉਹ ਚਾਰੇ? ਪ੍ਰਭ ਸਾਡੇ ਸਿਰ ਤੇ ਹੱਥ ਰੱਖ ਆਪ ਹੋ ਸਹਾਈਆ।
ਅੱਗੇ ਹੁਣ ਨਾਰਦ ਕੀ ਕਹਿੰਦਾ? ਨਾਰਦ ਕਹੇ, ਬੜੀ ਇੰਪੋਰਟੈਂਟ ਲਾਈਨ ਆ। ਨਾਰਦ ਕਹੇ ਰਾਵੀ, ਨਾਰਦ ਕਹਿੰਦਾ ਰਾਵੀ ਇਹ ਸਤਿਗੁਰ ਸ਼ਬਦ ਜ਼ਰੂਰ ਕਰੇ ਮਿਹਰ, ਕਿਉਂਕਿ ਰਾਵੀ ਉਸਤਤ ਕਰਦੀ ਹੈ ਪਰਮੇਸ਼ਰ ਆ। ਨਾਰਦ ਕੀ ਕਹਿੰਦਾ? ਰਾਵੀ ਉਹ ਸਤਿਗੁਰ ਸ਼ਬਦ ਜ਼ਰੂਰ ਕਰੇ ਮਿਹਰ, ਮਿਹਰਬਾਨ ਅਖਵਾਈਆ, ਇਹ ਆਪਣੇ ਆਪ ਨੂੰ ਮਿਹਰਬਾਨ ਅਖਵਾਉਂਦਾ ਹੈ, ਫਿਰ ਕਦੇ ਨਾ ਲਾਵੇ ਦੇਰ, ਫਿਰ ਦੇਰ ਨਹੀਂ ਲਾਉਂਦਾ। ਦੂਰ ਦੁਰਾਡਾ ਪੰਧ ਮੁਕਾਈਆ, ਉਹ ਬਹਾਦਰ ਯੋਧਾ ਦਲੇਰ। ਨਾਰਦ ਕਹਿੰਦਾ, ਨਾਰਦ ਉਸ ਦੀ ਗੱਲ ਕਰਦਾ, ਜੇ ਇਹ ਉਹ ਹੁੰਦਾ ਤਾਂ ਸ਼ਾਇਦ ਇਹ ਇਸ ਤਰ੍ਹਾਂ ਦੇ ਕੰਮ ਕਰ ਦਿੰਦਾ। ਉਹ ਬਹਾਦਰ ਯੋਧਾ ਦਲੇਰ ਸੂਰਬੀਰ ਅਖਵਾਈਆ, ਉਹ ਸਿੰਘ ਧਾਰ ਸਿੰਘ ਸ਼ੇਰ, ਉਹ ਸਿੰਘ ਧਾਰ ਸਿੰਘ ਸ਼ੇਰ ਸ਼ਰਾ ਦੇ ਬੰਧਨ ਦੇ ਕਟਾਈਆ, ਉਹ ਤਾਂ ਸ਼ਰਾ ਦੇ ਬੰਧਨ ਕੱਟਦਾ ਏ। ਮੈਂ ਖੁਸ਼ ਤਾਂ ਹੋਵਾਂ, ਉਹ ਕਹਿੰਦਾ ਉਹ ਤਾਂ ਮਿੰਟ ਲਾਉਂਦਾ, ਪਰ ਮੈਂ ਖੁਸ਼ ਤਾਂ ਹੋਵਾਂ ਜੇ ਸਾਰੀ ਸੰਗਤ ਨੂੰ ਸਾਰੀ ਸੰਗਤ ਨੂੰ ਬੇਰੀਆਂ ਦੇ ਖਵਾਏ ਬੇਰ, ਮੈਂ ਤਾਂ ਮੰਨਾਂ ਜੇ ਸਾਰੀ ਸੰਗਤ ਨੂੰ ਬੇਰ ਖਵਾ ਦੇਵੇ। ਜਿਹੜੇ ਨਾਨਕ ਨੇ ਬੇਰੀ ਕੋਲ ਬਹਿ ਕੇ ਇਸ਼ਾਰਾ ਸਿਆਲਕੋਟ ਵਿੱਚ ਕਰਾਈ ਆ। ਸਿਆਲਕੋਟ ਇਹ ਨਾਨਕ ਪਾਤਸ਼ਾਹ ਜੀ ਨੇ ਬੇਰੀਆਂ ਦੇ ਹੇਠ ਬਹਿ ਕੇ ਇਹ ਇਸ਼ਾਰਾ ਕੀਤਾ ਸੀ ਉਸ ਵੇਲੇ। ਸਿਆਲਕੋਟ ਅੱਜ ਦੇ ਪਾਕਿਸਤਾਨ ਦੇ ਵਿੱਚ ਹੈ, ਸ਼ਹਿਰ ਬਣਿਆ ਹੋਇਆ ਜ਼ਿਲ੍ਹਾ। ਫੇਰ ਅਸੀਂ ਉਸੇ ਦੇ ਚੇਰ, ਜੇ ਉਹ ਇਹ ਕੰਮ ਕਰੇ ਤੇ ਫੇਰ ਅਸੀਂ ਉਸੇ ਦੇ ਚੇਰ ਤੇ ਚੇਲੇ ਹੋ ਕੇ ਸੀਸ ਨਿਵਾਈ ਆ, ਫੇਰ ਅਸੀਂ ਤੇ ਚੇਲੇ ਹੋ ਕੇ ਇਹਨੂੰ ਸੀਸ ਨਿਵਾਵਾਂਗੇ। ਨਾਰਦ ਕਹੇ ਮੇਰਾ ਬਸਤਾ ਰਹਿ ਗਿਆ ਪਿੱਛੇ। ਨਾਰਦ ਕੋਲ ਇੱਕ ਬਸਤਾ ਵੀ ਹੈ, ਕਹਿੰਦਾ ਮੇਰਾ ਪਿੱਛੇ ਰਹਿ ਗਿਆ ਪਿੱਛੇ। ਮੈਂ ਬੋਦੀ ਨੂੰ ਖੁਰਕ ਕੇ ਵੇਖਾਂ ਪਿਆ ਵਿੱਚ ਕਿਹੜੇ ਢੇਰ, ਪਿਆ ਵਿੱਚ ਕਿਹੜੇ ਢੇਰ, ਕਿ ਤਟਾਂ ਵਿੱਚ ਆਪਣਾ ਆਸਣ ਲਾਈਆ, ਜਿਸ ਵਿੱਚ ਮੇਰਾ ਹਿਸਾਬ ਕਿਤਾਬ ਹੋਰ ਬਥੇਰ। ਮੇਰੇ ਕੋਲ ਹਿਸਾਬ ਕਿਤਾਬ ਹੋਰ ਬਥੇਰ ਹੈ ਪਿੱਛੇ, ਜਿਵੇਂ ਨਾਨਕ ਪਾਤਸ਼ਾਹ ਦੀ ਗੱਲ ਦੱਸੀ, ਜੇ ਉਹ ਹੋਵੇ ਤਾਂ ਬੇਰ ਖਵਾਓ ਭਗਤਾਂ ਨੂੰ। ਹੁਣ ਮੇਰਾ ਬਸਤਾ ਮੇਰੇ ਕੋਲ ਹੈ ਨਹੀਂ, ਗੱਲਾਂ ਮੇਰੇ ਕੋਲ ਬਹੁਤ ਆ। ਨਾਰਦ ਕਹਿੰਦਾ ਦਾ ਜਿਸ ਵਿੱਚ ਮੇਰਾ ਹਿਸਾਬ ਕਿਤਾਬ ਹੋਰ ਬਥੇਰ, ਉਹ ਜ਼ਰੂਰ ਰਾਤ ਦੇ ਨੌ ਵਜੇ ਦਿਆਂ ਸੁਣਾਈ ਆ, ਰਾਤ ਦੇ ਨੌ ਵਜੇ ਦਿਆਂ ਸੁਣਾਈ ਆ। ਤੇਰੀ ਕਹਾਣੀ ਇੱਥੇ ਪ੍ਰਭੂ ਦੇ ਚਰਨਾਂ ਵਿੱਚ ਤੂੰ ਆਪੇ ਲੈਣੀ ਨਿਬੇੜ। ਇਹ ਤੇਰੀ ਕਹਾਣੀ ਹੈ, ਤੂੰ ਚਰਨਾਂ ਦੇ ਵਿੱਚ ਆਪੇ ਲੈਣੀ ਨਿਬੇੜ, ਆਪਣੀ ਆਸ਼ਾ ਪੂਰ ਕਰਾਈ ਹੈ। ਪਰ ਮੈਂ ਜਾਂ ਇੱਧਰ ਤੱਕਾਂ ਉੱਧਰ ਤੱਕਾਂ, ਮੈਨੂੰ ਇੱਕੋ ਪੁਰਦਾ ਮੈਨੂੰ ਇੱਕੋ ਧੁਰ ਦਾ ਭਰਿਆ ਦਿਸੇ ਵੇੜ। ਜਗਤ ਵੇੜੀ ਵੰਝ ਮੁਹਾਣਾ ਨਜ਼ਰ ਕੋਈ ਨਾ ਆਈਆ, ਜੋਤੀ ਜੋਤ ਸਰੂਪ ਹਰ ਰੱਬ ਆਪਣੀ ਕਿਰਪਾ ਕਰ ਸਦ ਆਪਣਾ ਖੇਲ ਖਿਲਾਈਆ। ਨਾਰਦ ਕਹੇ ਰਾਵੀ ਮੈਨੂੰ ਗੱਲ ਚੇਤੇ ਆਉਂਦੀ, ਇੱਕ ਗੱਲ ਹੋਰ ਯਾਦ ਆ ਗਈ ਨਾਰਦ ਨੂੰ। ਕਿਹੜੀ ਗੱਲ? ਦੋ ਚਹੁੰ ਦਿਨਾਂ ਦਾ ਵੇਖ ਵਿਖਾਈ ਆ, ਕਿ ਮੈਂ ਚਾਰ ਦਿਨ ਤੋਂ ਦੇਖ ਰਿਹਾ ਰਾਵੀ ਦੇ ਕੰਢੇ, ਮੇਰੇ ਸਤਿਗੁਰ ਦੀ ਅੰਦਰੋਂ ਕਦੇ ਕਦੇ ਆਵਾਜ਼ ਥਥਲਾਉਂਦੀ।
ਨਾਲ ਕਿ ਮੇਰੇ ਸਤਿਗੁਰ ਦੀ ਅੰਦਰੋਂ ਅੰਦਰ ਕਦੇ ਆਵਾਜ਼ ਥਥਲਾਉਂਦੀ, ਪਤਾ ਨਹੀਂ ਇਹਦੀ ਕਿਹਦੀ ਬੇਪਰਵਾਹੀ ਆ। ਰਾਵੀ ਕਹੇ ਓਏ ਨਾਰਦਾ, ਮੈਂ ਸਤਿਗੁਰ ਅਰਜਨ ਮੈਂ ਸਤਿਗੁਰ ਅਰਜਨ ਨੂੰ ਨਾਲ ਲੈ ਕੇ ਤੇ ਇਹਦੇ ਅੰਦਰ ਵੜ ਕੇ ਇੱਕੋ ਵਾਸਤਾ ਪਾਉਂਦੀ। ਅਰਜਨ ਨੂੰ ਨਾਲ, ਪਾਤਸ਼ਾਹ ਨਾਲ ਲੈ ਕੇ ਇਹਦੇ ਅੱਗੇ ਵਾਸਤਾ ਪਾਉਣੀ ਆ, ਅੱਗੇ ਹੋ ਹੋ ਅਟਕਾਈ ਆ। ਪੰਜਵੇਂ ਪਾਤਸ਼ਾਹ ਜੀ ਤੇ ਰਾਵੀ ਦੋਨੋਂ। ਕਹਿੰਦੀ ਰੋ ਰੋ ਕੇ ਬਾਹਰੋਂ ਹਾਲ ਸੁਣਾਉਂਦੀ, ਰੋ ਰੋ ਕੇ ਬਹੁੜੀ ਬਹੁੜੀ ਘਰ ਜਨਾਈ ਆ, ਜਿਸ ਵੇਲੇ ਮੈਂ ਘੁੱਟ ਕੇ ਗਲ ਨੂੰ ਗਲਵਕੜੀ ਪਾਉਂਦੀ, ਸਾਹ ਨਿਕਲ ਨਾ ਸਕੇ ਰਾਈ। ਮੈਂ ਐਸੀ ਖੇਲ ਰਚਾਉਂਦੀ ਤੇ ਆਪਣੀ ਖੁਸ਼ੀ ਆਪਣੇ ਨਾਲ ਬਣਾਈ ਆ, ਜਗਤ ਵਿਹਾਰ ਵਿੱਚ ਪੂੜੀਆਂ ਗੋਲੀਆਂ ਖਵਾਉਂਦੀ। I think ਇੱਥੇ ਪੂੜੀਆਂ ਛੋਲੇ ਹੋਣਾ ਮੈਨੂੰ I think ਲੱਗਦਾ। ਇੱਥੇ ਕੀ ਲਿਖਿਆ? ਪੂੜੀਆਂ ਗੋਲੀਆਂ ਖਵਾਉਂਦੀ, ਇਹ ਵੀ ਇਸੇ ਦੀ ਬੇਪਰਵਾਹੀ ਆ, ਪਰ ਮੇਰੀ ਮਿੰਨਤ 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 ਜਨ ਭਗਤੋ, ਮਿੰਨਤ ਕਰਦੀ ਵੀ ਹੈ, ਜਨ ਭਗਤੋ ਐਦੀ ਜੋਤ ਸਦਾ ਸਭ ਨੂੰ ਤਰਸਾਉਂਦੀ। ਉਹ ਦੱਸਦੀ ਵੀ ਹੈ, ਹਾੜਾ ਕੱਢਦੀ ਵੀ ਹੈ ਕਿ ਜਿਹੜੀ ਇਹਦੀ ਜੋਤ ਆ, ਜੋ ਅੱਜ ਕੰਢੇ ਆਇਆ ਹੋਇਆ ਹੈ, ਇਹ ਅੱਜ ਤੱਕ ਤਰਸਾਇਆ ਸਭ ਨੂੰ, ਇਹਨੇ ਦਰਸ਼ਨ ਨਹੀਂ ਕਿਸੇ ਨੂੰ ਦਿੱਤਾ ਅੱਜ ਤੱਕ। ਛਿੰਨ ਭਰ ਦਾ ਦਰਸ਼ਨ ਜੇ ਹੋਇਆ ਤਾਂ ਉਸ ਗੋਬਿੰਦ ਪਾਤਸ਼ਾਹ ਦੇ ਵਚਨ ਹੁੰਦੇ ਸੀ ਸਿੱਧੇ ਅਕਾਲ ਪੁਰਖ ਨਾਲ, ਬਟ ਤੇਈ ਅਵਤਾਰਾਂ ਦੇ ਅੱਜ ਤੱਕ ਵੀ ਉਸ ਪਰਮਾਤਮਾ ਨੇ ਦਰਸ਼ਨ ਨਹੀਂ ਦਿੱਤਾ, ਨਾ ਕਿ ਇਹ ਜੈਕਾਰਾ ਉਹਨਾਂ ਨੂੰ ਦਿੱਤਾ। ਜੇ ਜੈਕਾਰਾ ਜੇ ਦਸ ਗੁਰੂ ਵੀ ਕਰਦੇ ਰਹੇ ਤਾਂ ਸੋਹੰਗ ਦਾ ਜਾਪ ਨਾਨਕ ਪਾਤਸ਼ਾਹ ਤੱਕ ਵੀ ਇਹ ਜਿਹੜੇ ਦਸ ਧਾਰਾਂ ਦੇ ਵਿੱਚ ਆਏ ਸੋਹੰਗ ਦਾ ਜਾਪ, ਬਟ ਇਹ ਸੋਹੰਗ ਮਾਰੇ ਸੇ ਵਿਸ਼ਨੂੰ ਭਗਵਾਨ ਦੀ ਜੈ ਪਹਿਲੀ ਵਾਰ ਜੈਕਾਰਾ ਜਨ ਭਗਤਾਂ ਨੂੰ ਆ ਕੇ ਦਿੱਤਾ। ਇਹ ਉਹ ਸੱਚਖੰਡ ਦੀ ਚਾਬੀ ਹੈ, ਜਿਹੜਾ ਇਹ ਚਾਬੀ ਨੂੰ ਲਾਏਗਾ ਉਹ ਸਿੱਧਾ ਆਪਣਾ ਜੰਦਾ ਜਿਹੜਾ ਕਿਹੜਾ ਖੋਲ ਲੇਗਾ, ਸੱਚਖੰਡ ਦਾ ਬੂਹਾ ਅਸੀਂ ਆਪਣੀ ਹੱਥੀਂ ਖੋਲ ਲਾਂਗੇ ਜੇ ਅਸੀਂ ਲਾਵਾਂਗੇ ਤਾਂ। ਆਪਾਂ ਇਹ ਨਹੀਂ ਕਹਿੰਦੇ ਪਿਛਲੇ ਨਾਮਾਂ 'ਚ ਕੋਈ ਕਮੀ ਸੀ, ਨਹੀਂ, ਨਾਮ ਸਹੀ ਸੀ, ਪਰ ਉਹ ਨਾਮ ਕੀ ਕਹਿੰਦੇ ਆ, ਆਪਣੀ ਸੁਰਤੀ ਨੂੰ ਸ਼ਬਦ ਨਾਲ ਜੋੜ ਲਿਓ, ਜੋੜ ਲਿਓ, ਪਰ ਜੁੜਦੇ ਨਹੀਂ। ਕਿਉਂਕਿ ਜੇ ਵੇਰਵਾ ਗੁਰੂ ਗ੍ਰੰਥ ਸਾਹਿਬ ਚ ਆਉਂਦਾ ਤਾਂ ਪੰਦਰਾਂ ਭਗਤਾਂ ਦਾ ਵੇਰਵਾ ਆਉਂਦਾ। ਭਗਤ ਬਣਨਾ ਕੋਈ ਛੋਟੀ ਮੋਟੀ ਗੱਲ ਨਹੀਂ। ਬਟ ਹੁਣ ਕੀ ਹੋਇਆ, ਹੁਣ ਪਰਮੇਸ਼ਰ ਨੇ ਕਿਹਾ ਪੰਜ ਜੈਕਾਰੇ ਸਵੇਰੇ ਲਾ ਲਿਓ, ਪੰਜ ਸ਼ਾਮੀ ਲਾ ਲਿਓ, ਸਿੱਧਾ ਸੱਚਖੰਡ ਚਲੇ ਜਾਇਓ। ਇਹ ਜੈਕਾਰੇ 'ਚ ਐਡੀ ਪਾਵਰ ਹੈ। ਅੱਗੇ ਕੀ ਕਹਿੰਦੇ ਨੇ ਰਾਵੀ, ਮਿੰਨਤ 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 ਜਨ ਭਗਤੋ, ਐਦੀ ਜੋਤ ਆਦ ਜੁਗਾਦ ਸਭ ਨੂੰ ਤਰਸਾਉਂਦੀ। ਤਰਸ ਤਰਸਾ ਤਰਸਾ ਕੇ ਜੁਗ ਚੌਕੜੀ ਦੇ ਲੰਘਾਈ ਆ।
ਜੁਗ ਚੌਕੜੀ ਨਿਕਲ ਕੇ ਤਰਸਾ ਤਰਸਾ ਕੇ ਇਹਨਾਂ ਕਦੇ ਦਰਸ਼ ਨਹੀਂ ਦਿੱਤਾ। ਜੇ ਮੂਸਾ ਨੂੰ ਹੋਇਆ ਸੀ ਤਾਂ ਮੂੰਹ ਤੇ ਭਾਰ ਗਿਰ ਗਿਆ, ਸਿਰਫ ਉਹਨੂੰ ਜੋਤ ਤੇ ਲਿਸ਼ਕ ਪਈ ਸੀਗੀ, ਮੂੰਹ ਤੇ ਭਾਰ ਗਿਰ ਗਿਆ ਸੀ। ਤਰਸਾ ਤਰਸਾ ਕੇ ਜੁਗ ਚੌਕੜੀ ਦੇ ਲੰਘਾਈਆ, ਮਿਹਰਬਾਨ ਹੋ ਕੇ ਮਿਹਰ ਦੀ ਵਰਖਾ ਬਰਖੁੰਦੀ, ਅਗਨੀ ਤਤ ਬੁਝਾਈਆ। ਫੇਰ ਮੈਂ ਤੁਹਾਡੇ ਦਰਸ਼ਨ ਕਰਕੇ ਆਪਣਾ ਸ਼ੁਕਰ ਮਨਾਉਂਦੀ। ਰਾਵੀ ਕਹਿੰਦੀ ਆ, ਭਗਤਾਂ ਨੂੰ ਪਹਿਲਾਂ ਸਮਝਾਇਆ ਤਾਂ ਫਿਰ ਕੀ ਕਹਿੰਦੀ, ਭਗਤੋ ਮੈਂ ਤੁਹਾਡਾ ਹੀ ਦਰਸ਼ਨ ਕਰਕੇ ਸ਼ੁਕਰ ਮਨਾਉਂਦੀ ਆ। ਕਿਉਂ? ਕਿਉਂਕਿ ਭਗਤ ਤੇ ਭਗਵਾਨ ਦੇ ਵਿੱਚ ਕੋਈ ਫਰਕ ਨਹੀਂ ਹੈ। ਫੇਰ ਮੈਂ ਤੁਹਾਡੇ ਦਰਸ਼ਨ ਕਰਕੇ ਆਪਣਾ ਸ਼ੁਕਰ ਮਨਾਉਂਦੀ। ਰਾਵੀ ਖੁਸ਼ੀਆਂ ਵਿੱਚ ਦੋਹਾਂ ਹੱਥਾਂ ਤਾਲੀ ਲਗਾਈ ਆ। ਫਿਰ ਖੁਸ਼ੀਆਂ ਦੇ ਵਿੱਚ ਰਾਵੀ ਦੋਏ ਹੱਥ ਨਾਲ ਕੀ ਲਾ ਰਹੀ ਹੈ? ਤਾਲੀਆਂ ਮਾਰਦੀ ਪਈ ਹੈ। ਹੁਣ ਕੋਈ ਇਹ ਨਾ ਕਹਿ ਦੇਵੇ ਕਿ ਰਾਵੀ ਦੇ ਕਿਹੜੇ ਹੱਥ ਹੁੰਦੇ ਆ। ਨਾਰਦ ਦਾ ਵੀ ਕੋਈ ਸਰੀਰ ਨਹੀਂ, ਪਰ ਨਾਰਦ ਕੀ ਆ? ਇੱਕ ਸ਼ਬਦ ਦੀ ਤਾਰ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸੱਚ ਹਰ ਸੱਚ ਦਾ ਮੇਲਾ ਲੈ ਮਿਲਾਈਆ। ਪੰਜ ਚੇਤ ਕਹੇ ਜਨ ਭਗਤੋ, ਤੁਹਾਡੀ ਜੁਗਾਂ ਦੀ ਪੁਰਾਣੀ ਆਸ਼ਾ। ਜੁਗਾਂ ਤੋਂ ਤੁਹਾਡੀ ਪੁਰਾਣੀ ਆਸ਼ਾ ਹੈ ਜਨ ਭਗਤੋ। ਆਸ਼ਾਵੰਦ ਪੂਰ ਕਰਾਈਆ, ਤੁਸਾਂ ਮਸਤੀ ਵਿੱਚ ਮਸਤ ਹੋ ਕੇ ਜਗਤ ਦਾ ਵੇਖਣਾ ਤਮਾਸ਼ਾ। ਇਹ ਸੁਣ ਲਓ ਸਾਰੇ ਭਗਤ ਕਿ ਤੁਸੀਂ ਖੁਸ਼ੀ ਦੇ ਵਿੱਚ ਤੁਸੀਂ ਜਗਤ ਦਾ ਤਮਾਸ਼ਾ ਦੇਖੋ ਕਿ ਹੋਣਾ ਕੀ ਹੈ। ਆ ਵੇਖਿਆ ਤੁਸੀਂ ਭੁਚਾਲ ਆਇਆ ਫਿਰ ਬੈਂਕਾਕ ਦੇ ਵਿੱਚ, ਥਾਈਲੈਂਡ, ਬਸ ਦੇਖੀ ਜਾਓ ਤਮਾਸ਼ਾ ਬਣਦਾ। ਪਰ ਜਨ ਭਗਤ ਨੂੰ ਕਦੇ ਆਂਚ ਨਹੀਂ ਉਹਨਾਂ ਆਉਣੀ ਦੇ, ਨਹੀਂ ਆਉਣ। ਉਹਨੇ ਕਿਹਾ ਜਿੱਥੋਂ ਜੋ ਲੈਂਟਰ ਵੀ ਗਿਰੂਗਾ ਮੈਂ ਫੁੱਲ ਦੀ ਵਰਖਾ ਕਰ ਦੂੰਗਾ। ਅੱਜ ਮੇਰੀ ਭੈਣ ਨੂੰ ਦਰਸ਼ਨ ਹੋਈ ਸੀਗੇ, ਇੱਥੇ ਵਿਹਾਰ ਹੋਇਆ ਸੀ, ਬੜਾ ਬਰਾਗ ਵਾਲਾ ਵਿਹਾਰ ਸੀ ਅੱਜ, ਬੜਾ ਆਨੰਦ ਆਇਆ। ਤੇ ਮੇਰੀ ਭੈਣ ਨੂੰ ਦਰਸ਼ਨ ਹੋਏ, ਪਰਮੇਸ਼ਰ ਨੇ ਪੀਲੇ ਬਸਤਰ ਪਾ ਕੇ ਗੋਬਿੰਦ ਪਾਤਸ਼ਾਹ ਵਾਲੇ ਤੇ ਇਹ ਸਿੰਘਾਸਨ ਤੇ ਬਿਰਾਜਮਾਨ। ਇਸ ਤੋਂ ਪਹਿਲਾਂ ਦਰਸ਼ਨ ਹੋਏ ਮੇਰੀ ਭੈਣ ਨੂੰ, ਮੇਰੇ ਵੀਰ ਨੂੰ, ਭੈਣ ਬਲਦੇਵ ਕੌਰ ਦੇ ਘਰ ਹਯੂਰ ਸ਼ਹਿਨਸ਼ਾਹ ਜੀ, ਉੱਥੇ ਵੀ ਇੰਨੀ ਸੋਹਣੀ ਬੰਤ ਬਣੀ, ਕੋਈ ਗੱਲ ਕੋਈ ਬਾਤ ਨਹੀਂ, ਬਿਲਕੁਲ ਬਰਾਗ ਦੇ ਵਿੱਚ ਸਾਰੀ ਸੰਗਤ ਸੀ ਤੇ ਪਰਮੇਸ਼ਰ ਨੇ ਫੁੱਲਾਂ ਦੀ ਵਰਖਾ ਸਾਰੀ ਸੰਗਤ ਤੇ ਕੀਤੀ। ਬਟ ਅੰਦਰਲੀ ਅੱਖ ਹੋਣੀ ਚਾਹੀਦੀ ਹੈ ਪਰਮੇਸ਼ਰ ਨੂੰ ਦੇਖਣ ਵਾਲੀ, ਬਾਹਰੋਂ ਨਹੀਂ। ਅੱਗੇ ਪੰਜ ਚੇਤ ਬੜਾ ਸੋਹਣਾ ਬਿਆਨ ਕਰਦਾ ਹੈ, ਕੁਛ ਲਾਈਨਾਂ ਹੈ। ਪੰਜ ਚੇਤ ਕਹੇ ਜਨ ਭਗਤੋ, ਤੁਹਾਡੀ ਆਸ਼ਾ ਤੁਹਾਡੀ ਜੁਗਾਂ ਦੀ ਪੁਰਾਣੀ ਆਸ਼ਾ।
ਤੁਸਾਂ ਮਸਤੀ ਵਿੱਚ ਮਸਤਕ ਹੋ ਕੇ, ਮਸਤ ਹੋ ਕੇ ਜਗਤ ਦਾ ਵੇਖਣਾ ਤਮਾਸ਼ਾ, ਆਪਣੀ ਮਸਤੀ ਨਾ ਦੇਣੀ ਗਵਾਈਆ। ਆਪਣੀ ਮਸਤੀ ਨਾ ਕਿਤੇ ਗਵਾ ਦਿਓ, ਜਿਹੜੀ ਤੁਹਾਨੂੰ ਮਸਤੀ ਨੇ ਚਾੜੀ ਹੋਈ ਹੈ, ਜਿਹੜਾ ਰੰਗ ਤੁਹਾਨੂੰ ਪਰਮੇਸ਼ਰ ਨੇ ਚਾੜਿਆ, ਕਦੇ ਉਹ ਨਾ ਕਦੇ ਉਤਰਨ ਦਿਓ। ਪ੍ਰਭੂ ਦੇ ਮੰਜ਼ਿਲ ਦੀ ਵੇਖਣੀ ਰਾਸਾ, ਆਪਣਾ ਰਸਤਾ ਨਾ ਜਾਣਾ ਭੁਲਾਈਆ। ਕਿਤੇ ਆਪਣਾ ਰਸਤਾ ਨਾ ਭੁੱਲ ਜਾਓ। ਵੀਰ ਨੇ ਕਿਹਾ ਲਾਈਨ ਰਿਪੀਟ ਕਰੀਏ, ਆਪਾਂ ਲਾਈਨ ਨੂੰ ਫਿਰ ਰਿਪੀਟ ਕਰਿਓ। ਇਹ ਸਾਨੂੰ ਪੰਜ ਚੇਤ ਕੀ ਕਹਿੰਦਾ, ਫਿਰ ਸੁਣ ਲਓ। ਪੰਜ ਚੇਤ ਕਹੇ ਜਨ ਭਗਤੋ, ਤੁਹਾਡੀ ਜੁਗਾਂ ਦੀ ਪੁਰਾਣੀ ਪੁਰਬਲੀ ਆਸ਼ਾ। ਕਿਹੜੀ ਆਸ਼ਾ? ਆਸ਼ਾਵੰਦ ਪੂਰ ਕਰਾਇਂਦਾ। ਸਾਡੀ ਆਸ਼ਾ ਕਿਹਨੇ ਪੂਰੀ ਕੀਤੀ ਹੈ? ਉਸ ਭਗਵਾਨ ਨੇ ਆ ਕੇ ਸਾਡੀ ਆ ਕੇ ਮਾਤ ਲੋਕ ਵਿੱਚ ਸਾਡੇ ਤੇ ਕਿਰਪਾ ਕੀਤੀ। ਤੁਸਾਂ ਮਸਤੀ ਵਿੱਚ ਮਸਤ ਹੋ ਕੇ ਜਗਤ ਦਾ ਵੇਖਣਾ ਤਮਾਸ਼ਾ, ਆਪਣੀ ਮਸਤੀ ਨਾ ਦੇਣੀ ਗਵਾਈਆ, ਆਪਣੀ ਮਸਤੀ ਨਾ ਦੇਣੀ ਗਵਾਈਆ। ਪ੍ਰਭੂ ਪ੍ਰਭੂ ਦੇ ਮੰਜ਼ਿਲ ਦੀ ਵੇਖਣੀ ਰਾਸਾ, ਪ੍ਰਭੂ ਦੇ ਮੰਜ਼ਿਲ ਦੀ ਵੇਖਣੀ ਰਾਸਾ, ਆਪਣਾ ਰਸਤਾ ਨਾ ਜਾਣਾ ਭੁਲਾਈਆ। ਤੁਹਾਡਾ ਲੇਖੇ ਲੱਗੇ ਇੱਕ ਇੱਕ ਸਵਾਸਾ, ਤੁਹਾਡਾ ਲੇਖਾ ਲੱਗੇ ਇੱਕ ਇੱਕ ਸਵਾਸਾ, ਜਿਸ ਸਵਾਸ ਨਾਲ ਪ੍ਰਭ ਦਾ ਨਾਮ ਧਿਆਈਆ, ਜਿਸ ਸਵਾਸ ਦੇ ਨਾਲ ਪ੍ਰਭ ਦਾ ਨਾਮ ਧਿਆਈਆ, ਤੁਹਾਨੂੰ ਬੰਦਨਾ ਕਰੇ। ਇਹ ਧਿਆਨ ਦਿਓ, ਭਗਤ ਨੂੰ ਦੇਖੋ ਬੰਦਨਾ ਕੌਣ ਕਰੂਗਾ ਹੁਣ, ਇਹ ਧਿਆਨ ਦਿੰਦੇ ਰਹੋ। ਤੁਹਾਨੂੰ ਬੰਦਨਾ ਕਰੇ ਸ਼ਿਵ ਉਤੇ ਕਲਾਸ਼ਾ, ਬ੍ਰਹਮਾ ਸੀਸ ਝੁਕਾਈਆ, ਵਿਸ਼ਨੂੰ ਹੋ ਕੇ ਦਾਸੀ ਦਾਸਾ, ਵਿਸ਼ਨੂੰ ਹੋ ਕੇ ਦਾਸੀ ਦਾਸਾ, ਅੱਗੇ ਪਿੱਛੇ ਭੱਜੇ ਵਾਹੋ ਦਾਹੀਆ। ਇਹ ਇਹ ਭਗਤ ਬਣਾਏ ਉਸ ਪਰਮਾਤਮਾ ਨੇ ਕਿ ਤੁਹਾਨੂੰ ਉਹ ਸ਼ੰਕਰ ਉਤੋਂ ਕਲਾਸ਼ਾ, ਉਹ ਵੀ ਨਮਸਕਾਰ, ਤੇ ਬ੍ਰਹਮਾ ਵੀ ਤੇ ਵਿਸ਼ਨੂੰ ਵੀ ਤੁਹਾਡੇ ਅੱਗੇ ਪਿੱਛੇ ਭੱਜੂਗਾ। ਇਹ ਭਗਤ ਨੂੰ ਜਿਹੜੀ ਵਡਿਆਈ ਮਿਲੀ ਹੈ ਮਾਤ ਲੋਕ ਦੇ ਵਿੱਚ। ਅੱਗੇ ਪਿੱਛੇ ਭੱਜੇ ਵਾਹੋ ਦਾਹੀਆ, ਤੁਸੀਂ ਆਪਣਾ ਦਰਵੇਸ਼ ਵੇਖੋ ਪੁਰਖੇ ਵਿਨਾਸ਼ਾ। ਜੋ ਪਹਿਰੇਦਾਰ ਹੋ ਕੇ, ਪਹਿਰੇਦਾਰ ਹੋ ਕੇ ਖਬਰਦਾਰੀ ਵਿੱਚ ਸਭ ਨੂੰ ਰਿਹਾ ਜਗਾਈਆ। ਪਹਿਰੇਦਾਰ ਹੋ, ਪਹਿਰੇਦਾਰ ਨੇ ਆ ਕੇ ਘਰ ਘਰ ਆ ਕੇ ਕੁੰਡਾ ਖੋਲ੍ਹਿਆ, ਜਗਾਇਆ ਸਾਨੂੰ ਆ ਕੇ ਉਹਨੇ ਕਿ ਉੱਠੋ ਜਾਗੋ, ਹੁਣ ਮੈਂ ਆ ਗਿਆ ਜੀ। ਪਹਿਰੇਦਾਰ ਹੋ ਕੇ ਖਬਰਦਾਰੀ ਵਿੱਚ ਸਭ ਨੂੰ ਰਿਹਾ ਜਗਾਈਆ, ਇੱਕੋ ਦੀ ਓਟ ਤੇ ਇੱਕੋ ਦਾ ਭਰਵਾਸਾ।
ਇੱਕੋ ਦਾ ਮੇਲ ਮਿਲਣਾ ਚਾਈ ਚਾਈਆ। ਰਾਵੀ ਕਹੇ ਗੁਰਮੁਖੋ, ਮੇਰੀ ਤੁਹਾਡੇ ਪ੍ਰੇਮ ਦੀ ਅਰਦਾਸਾ, ਪ੍ਰਭੂ ਚਰਨ ਦੇਣੀ ਟਕਾਈਆ। ਅਰਦਾਸ ਕਰਨ ਲੱਗੀ ਹੈ ਭਗਤਾਂ ਗਾੜੀ, ਗੁਰਮੁਖੋ ਮੇਰੀ ਤੁਹਾਡੇ ਪ੍ਰੇਮ ਦੀ ਅਰਦਾਸਾ, ਪ੍ਰਭ ਚਰਨ ਦੇਣੀ ਟਕਾਈਆ। ਸੱਚ ਪਿਆਰ ਵਿੱਚ ਮੇਰੇ ਅੰਤਰ ਨਿਰੰਤਰ ਨਿਕਲੇ ਹਾਸਾ, ਖੁਸ਼ੀਆਂ ਵਿੱਚ ਵਡਿਆਈਆ। ਪਰ ਇੱਕ ਬਚਨ ਯਾਦ ਰੱਖਿਓ, ਅਖੀਰਲਾ ਬਚਨ ਯਾਦ ਰੱਖਿਓ ਕਿਹੜਾ? ਰਾਵੀ ਨੇ ਕੀ ਕਿਹਾ ਸੀ? ਪਰ ਇੱਕ ਬਚਨ ਯਾਦ ਰੱਖਿਓ, ਜਿਸ ਵੇਲੇ ਇਸ ਸਰੀਰ ਦਾ ਅੰਤ ਹੋਇਆ, ਜਿਸ ਵੇਲੇ ਇਸ ਸਰੀਰ ਦਾ ਅੰਤ ਹੋਇਆ, ਇੱਕ ਚੁੰਡੀ ਰਾਖ ਦੀ ਜ਼ਰੂਰ ਮੇਰੇ ਵਿੱਚ ਕੱਤ ਦਿਓ। ਫਿਰ ਇੱਕ ਚੁੰਡੀ ਹੈ ਜਿਹੜੀ ਰਾਵੀ ਦੇ ਵਿੱਚ ਪਾ ਦਿਓ। I think ਇਹ ਬਾਪੂ ਦਲੀਪ ਸਿੰਘ ਨੇ ਪਾਈ ਸੀਗੀ, ਮੈਂ ਨਾ ਇਹ ਬਚਨ ਹੋਏ ਸੀ ਉੱਥੇ, ਬਾਕੀ ਮੈਂ ਸ਼ੋਰ ਨਹੀਂ ਹੈਗਾ। ਪਾਈ ਸੀ? ਯੈਸ। ਕਿਉਂ ਪਾਈ ਸੀ? ਰਾਵੀ ਨੇ ਕਿਉਂ ਕਿਹਾ ਸੀ ਕਿ ਇਹ ਚੁੰਡੀ ਮੇਰੇ ਵਿੱਚ ਇੱਕ ਪਾ ਦਿਓ? ਕਿਉਂ ਪਾ ਦਿਓ? ਇੱਕ ਚੁੰਡੀ ਰਾਖ ਦੀ ਜ਼ਰੂਰ ਮੇਰੇ ਵਿੱਚ ਕੱਤ ਜਾਇਓ, ਫੇਰ ਮੈਂ ਚਲਾਂਗੀ ਸੱਚਖੰਡ ਨਾਲ ਸਾਥਾਂ। ਮੈਂ ਫੇਰ ਸੱਚਖੰਡ ਚਲੀ ਜਾਵਾਂਗੀ ਜੇ ਇਹਦੀ ਚੁੰਡੀ ਇੱਕ ਮੇਰੇ ਚ ਪਾ ਦਿਓ। ਇਹ ਬਚਨ ਪੂਰਾ ਕੀਤਾ ਸੀ ਉਸ ਵੇਲੇ ਭਗਤਾਂ ਨੇ ਵੀ ਕੀਤਾ ਸੀ, ਕਿਉਂਕਿ ਉਹਨੇ ਇਹ ਹਾੜਾ ਕਿਹਦੇ ਅੱਗੇ ਕੱਢਿਆ ਸੀ? ਰਾਵੀ ਕਹੇ ਗੁਰਮੁਖੋ ਮੇਰੀ ਤੁਹਾਡੇ ਪ੍ਰੇਮ ਦੀ ਅਰਦਾਸ, ਚਲਾਂਗੀ ਸੱਚਖੰਡ ਨਾਲ ਸਾਥਾਂ, ਸਭ ਦਾ ਸੰਗ ਬਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਜੋਤੀ ਆਤਮਾ, ਜੋਤ ਪਰਮਾਤਮਾ, ਸਰਬ ਆਤਮਾ ਤੋਂ ਜੋ ਪਰਮਾਤਮਾ ਹੈ, ਜੋ ਇੱਕ ਓੰਕਾਰ ਹੈ, ਅੱਲਾ ਹੈ, ਵਾਹਿਗੁਰੂ ਹੈ, ਗੋਡ ਹੈ, ਜਿਸ ਨੂੰ ਸਾਰਾ ਨਾਮ, ਜਿੰਨੇ ਨਾਮ ਹੈ ਸੰਸਾਰ ਨੂੰ ਯਾਦ ਕਰਦਾ, ਉਹ ਆਪ ਆਪਣੀ ਕਿਰਪਾ ਕਰਕੇ ਕਰੇ ਖੇਲ ਸਾਚਾ ਹਰ, ਨਿਹਕਲੰਕ ਨਰਾਇਣ ਨਰ। ਨਿਹਕਲੰਕ, ਨਿਹਕਲੰਕ ਕਦੇ ਜੰਮਦਾ ਮਰਦਾ ਨਹੀਂ ਮੇਰੇ ਪਿਆਰਿਓ। ਨਿਹਕਲੰਕ ਦਾ ਵੇਰਵਾ ਗ੍ਰੰਥਾਂ ਸ਼ਾਸਤਰਾਂ ਦਸਮ ਗ੍ਰੰਥ ਵਿੱਚ, ਗੁਰੂ ਗ੍ਰੰਥ ਸਾਹਿਬ ਚੌਦਾਂ ਸੌ ਤੀਹ ਅੰਗ ਦੇ ਵਿੱਚ ਭਰਿਆ ਹੋਇਆ ਹੈ। ਉਸ ਨਿਹਕਲੰਕ ਨੇ ਆਉਣਾ ਹੈ, ਬਟ ਉਹ ਆ ਚੁੱਕਿਆ ਹੈ। ਇਹ ਉਸ ਦੀ ਹੀ ਸਿਫਤ ਆਪਾਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਕਰੇ ਖੇਲ ਸਾਚਾ ਹਰ, ਨਿਹਕਲੰਕ ਨਰਾਇਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆ ਜੁਗਾ ਦਾ ਦੇਵਨ ਹਾਰ, ਆਪਣੇ ਦੇਣ ਪਿੱਛੇ ਥਾਂ ਥਾਂ ਤੇ ਮਾਰੇ ਬਾਟਾਂ।
ਇਹ ਫਿਰ ਸੁਣੋ ਲਾਈਨ ਅਖੀਰਲੀ। ਆਦ ਜੁਗਾਦ ਦਾ ਦੇਵਨਹਾਰ, ਆਦ ਜੁਗਾਦ ਦੇਵਨਹਾਰ ਜਿਹੜਾ ਪ੍ਰਮਾਤਮਾ ਹੈ, ਆਪਣੇ ਦੇਨ ਪਿੱਛੇ ਥਾਂ ਥਾਂ ਦੇ ਮਾਰੇ ਵਾਟਾਂ, ਪਾਂਧੀ ਹੋ ਕੇ ਆਪਣਾ ਪੰਧ ਮੁਕਾਈਆ। ਸੋ ਹਰ ਸੰਗਤ ਜੀ, ਉਹ ਪਹਿਰੇਦਾਰ ਬਣ ਕੇ ਸਾਡੇ ਘਰਾਂ 'ਚ ਆਇਆ ਹੈ, ਉਹ ਸਾਡੀਆਂ ਅੰਦਰ ਆਤਮਾ ਨੂੰ ਉਹਨੇ ਟੁੰਬ ਕੇ ਸਾਨੂੰ ਜਗਾਇਆ ਹੈ। ਬਟ ਇਹ ਰਸਤਾ ਕਦੇ ਨਾ ਭੁੱਲਿਓ, ਇਹ ਅੱਜ ਰਾਵੀ ਨੇ ਵੀ ਇਹ ਬਚਨ ਸਨਮੁਖ ਹੋ ਕੇ ਦੱਸਿਆ ਹੈ। ਸੋ ਹਰ ਸੰਗਤ ਜੀ, ਜਿੰਨੀਆਂ ਵੀ ਗ੍ਰੰਥਾਂ ਦੀਆਂ ਪੇਸ਼ੀਨ ਗੋਈਆਂ ਹੋਈਆਂ, ਪੇਸ਼ੀਨ ਗੋਈ ਭਾਵ ਪਿੱਛੇ ਜਿੰਨੀਆਂ ਗੱਲਾਂ ਹੋਈਆਂ, ਜਿਹੜੀਆਂ ਐਡਵਾਂਸ ਦੱਸੀਆਂ ਸੀ, ਉਹ ਮੇਰੇ ਸਾਹਿਬ ਨੇ ਆ ਕੇ ਕੱਲੀ ਕੱਲੀ ਆ ਕੇ ਗੱਲ ਨੂੰ ਪੂਰਾ ਕੀਤਾ। ਬਕਾਇਦੇ ਚੌਵੀ ਗ੍ਰੰਥਾਂ ਦੇ ਵਿੱਚ ਪ੍ਰੂਫ ਆ ਕੇ ਦਿੱਤਾ ਮੇਰੇ ਸਾਹਿਬ ਸੁਲਤਾਨ ਨੇ। ਸੋ ਮਾਫੀ ਚਾਹਾਂਗਾ, ਇੰਨੇ ਜੋਗੇ ਆਪਾਂ ਹੈ ਨਹੀਂ ਕਿ ਆਪਾਂ ਉਹਦੀ ਉਸਤਤ ਕਰੀਏ, ਬਟ ਫਿਰ ਵੀ ਚੌਵੀ ਗ੍ਰੰਥਾਂ ਦੇ ਵਿੱਚ ਕੁਝ ਨਕਲ ਮਾਰ ਲਈਦੀ ਹੈ, ਤਾਂ ਉਹ ਸੀਨ ਦੇਖਿਆ ਤਾਂ ਨਹੀਂ, ਬਟ ਯਾਦ ਫਿਰ ਉਸ ਵੇਲੇ ਥੋੜ੍ਹੀ ਬਹੁਤੀ ਆ ਜਾਂਦੀ ਹੈ। ਮੈਂ ਮਾਫੀ ਚਾਹਾਂਗਾ, ਕੋਈ ਸ਼ਬਦ ਅੱਗੇ ਪਿੱਛੇ ਬੋਲਿਆ ਜਾਂਦਾ ਹੈ, ਸਾਰੀ ਹਰ ਸੰਗਤ ਮਾਫ ਕਰ ਦੇਵੇ, ਹਜ਼ੂਰ ਸ਼ਹਿਨਸ਼ਾਹ ਵੀ ਜਿਹੜਾ ਹੈ ਉਹ ਜ਼ਰੂਰ ਮਾਫ ਕਰਨ। ਔਰ ਪੰਜ ਜੈਕਾਰਿਆਂ ਦਾ ਹਰ ਸੰਗਤ ਜੀਓ ਸਾਥ ਦਿਓ। ਇਹ ਗੱਲ ਮੈਂ ਪਹਿਲਾਂ ਦੱਸੀ ਸੀ, ਇਹ ਦਾਸ ਨੇ ਬਾਣੀ ਪੜ੍ਹੀ ਸੀ, ਇਸ ਕਰਕੇ ਚਾਬੀ ਲਿਖਿਆ, ਇਸ ਜਿਹੜਾ ਸ਼ਬਦ ਹੈ ਇਸ ਨੂੰ ਚਾਬੀ ਲਿਖਿਆ ਹੋਇਆ, ਇਹ ਚਾਬੀ ਸਿੱਧੀ ਸੱਚਖੰਡ ਦਾ ਜਿਹੜਾ ਦਰਵਾਜ਼ਾ ਖੋਲ੍ਹਦੀ ਹੈ। ਪੰਜ ਜੈਕਾਰੇ ਉੱਚੀ ਆਵਾਜ਼ ਸਾਥ ਦਿਓ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।